ਚਿਰ ਹੋਇਆ ਦਰਸ਼ਨ ਦੇਖੇ ਨੂੰ, ਹੋਇਆ ਦਰਸ਼ਨ ਦੇਖੇ ਨੂੰ,
ਚਿਰ ਹੋਇਆ ਦਰਸ਼ਨ ਦੇਖੇ ਨੂੰ, ਚਿਰ ਹੋਇਆ ਦਰਸ਼ਨ ਦੇਖੇ ਨੂੰ,
ਹੋਇਆ ਦਰਸ਼ਨ, ਚਿਰ ਹੋਇਆ ਦਰਸ਼ਨ ਦੇਖੇ ਨੂੰ,
ਹੋਇਆ ਦਰਸ਼ਨ ਦੇਖੇ ਨੂੰ, ਚਿਰ ਹੋਇਆ ਦਰਸ਼ਨ ਦੇਖੇ ਨੂੰ।
ਆਸਨ ਕਰ ਕਰ ਜੀਵਾ, ਆਸਨ ਕਰ ਕਰ ਜੀਵਾ, ਚਿਰ ਹੋਇਆ ਦਰਸ਼ਨ, ਚਿਰ ਹੋਇਆ ਦਰਸ਼ਨ ਦੇਖੇ ਨੂੰ।
ਕਰ ਕਰ ਜੀਵਾ, ਦਰਸ਼ਨ ਦੇਖੇ ਨੂੰ, ਚਿਰ ਹੋਇਆ ਦਰਸ਼ਨ ਦੇਖੇ ਨੂੰ।
ਜੀ ਆਸ ਕਰ ਕਰ ਜੀਵਾ ਹੋਇਆ ਦਰਸ਼ਨ, ਚਿਰ ਹੋਇਆ ਦਰਸ਼ਨ ਦੇਖੇ ਨੂੰ।
ਆਸਾ ਕਰ ਕਰ ਜੀਵਾ, ਚਿਰ ਹੋਇਆ ਦਰਸ਼ਨ ਦੇਖੇ ਨੂੰ, ਚਿਰ ਹੋਇਆ ਦਰਸ਼ਨ ਦੇਖੇ ਨੂੰ।
ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ,
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ,
ਬਹੁਤ ਜਨਮ ਵਿਛਰੇ ਤੇ ਮਾਧੋ, ਬਹੁਤ ਜਨਮ ਵਿਛਰੇ ਤੇ ਮਾਧੋ,
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵਾਂ, ਕਹਿ ਰਵਿਦਾਸ ਆਸ ਲਗ ਜੀਵਾਂ,
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਓ ਦਰਸ਼ਨ ਦੇਖੇ, ਕਹਿ ਰਵਿਦਾਸ ਆਸ ਲਗ ਜੀਵਾਂ, ਕਹਿ ਰਵਿਦਾਸ ਆਸ ਲਗ ਜੀਵਾਂ, ਚਿਰ ਹੋਏ ਓ ਦਰਸ਼ਨ
ਦੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ
ਤੁਮਾਰੇ ਲੇਖੇ,
ਇਹ ਜਨਮ ਤੁਮਾਰੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ।
ਲੇਖੇ।
ਆਓ ਸਾਧ ਸੰਗਤ ਜੀ, ਆਪਾਂ ਸਾਰੇ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਭਰਨ ਦਾ ਸੁਭਾਗ, ਹਾਜ਼ਰ ਹੋ ਕੇ ਸਤਸੰਗ ਸਰਵਣ ਕਰਨ ਦਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਇਹ ਉਹ ਮਹਾਂਪੁਰਖਾਂ ਦਾ ਤਪ ਸਥਾਨ ਹੈ ਜੋ ਕਿ ਮਹਾਨ ਆਤਮਾ ਪਰਮ ਪੂਜਿਆ ਨਾਮ ਦੇ ਰਸੀਏ ਕੀਰਤਨ ਦੇ ਧਨੀ ਇੱਕ ਸੌ ਅੱਠ ਸੰਤ ਬਾਬਾ ਗੋਬਿੰਦ ਦਾਸ ਜੀ ਮਹਾਰਾਜ, ਉਹਨਾਂ ਦਾ ਤਪ ਸਥਾਨ, ਉਹਨਾਂ ਤੋਂ ਬਰਸ ਆਏ ਹੋਏ ਮਹਾਂਪੁਰਖ, ਜਿਨ੍ਹਾਂ ਨੇ ਉਹਨਾਂ ਦੇ ਚਰਨਾਂ ਵਿੱਚ ਰਹਿ ਕਰਕੇ, ਹੁਕਮ ਵਿੱਚ ਰਹਿ ਕਰਕੇ ਸੇਵਾ ਸਿਮਰਨ ਕੀਤਾ, ਉਹ ਮਹਾਨ ਤਪਸਵੀ, ਨਾਮ ਦੇ ਰਸੀਏ, ਮਿੱਠ ਬੋਲੜੇ ਮਹਾਂਪੁਰਖ ਇੱਕ ਸੌ ਅੱਠ ਸੰਤ ਬਾਬਾ ਚਮਨ ਦਾਸ ਜੀ ਮਹਾਰਾਜ, ਉਹਨਾਂ ਦੀ ਤੇਰ੍ਹਵੀਂ ਵਰਸੀ, ਤੇਰ੍ਹਵਾਂ ਵਰਸੀ ਸਮਾਗਮ ਬਹੁਤ ਹੀ ਸ਼ਾਂਤ ਸੁਭਾਅ ਵਾਲੇ ਨਾਮ ਦੇ ਰਸੀਏ ਮਹਾਂਪੁਰਖ ਇੱਕ ਸੌ ਅੱਠ ਸੰਤ ਬਾਬਾ ਦੇਸ ਰਾਜ ਜੀ ਮਹਾਰਾਜ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੁਗੋ ਜੁਗ ਅਟਲ ਸਤਿਗੁਰੂ ਸ਼ਬਦ ਗੁਰੂ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਇਹ ਸਮਾਗਮ ਰੱਖਿਆ ਗਿਆ, ਜੋ ਕਿ ਮਹਾਂਪੁਰਖਾਂ ਦੀ ਨਿੱਘੀ ਮਿੱਠੀ ਯਾਦ ਦੇ ਅੰਦਰ ਸਿੱਖ ਸੰਗਤਾਂ ਨੇ ਦੇਸ਼ ਵਿਦੇਸ਼ਾਂ ਤੋਂ ਜਿਨ੍ਹਾਂ ਦੇ ਕਾਰਜ ਸੰਪੂਰਨ ਹੋਏ, ਜਿਨ੍ਹਾਂ ਨੇ ਕਾਰਜਾਂ ਵਾਸਤੇ ਸੁਖ ਸ਼ਾਂਤੀ ਪਰਿਵਾਰਾਂ ਦੇ ਲਈ ਸ੍ਰੀ ਅਖੰਡ ਪਾਠ ਸਾਹਿਬ ਸੈਂਤੀ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪਏ ਨੇ। ਮਹਾਤਮਾ ਮਹਾਂਪੁਰਖ ਸੜ ਸੰਤ ਬਾਬਾ ਦੇਸ ਰਾਜ ਮਹਾਰਾਜ ਜੀਆਂ ਨੇ ਆਰਤੀ ਆਰਤੇ ਦਾ ਉਚਾਰਨ ਕੀਤਾ, ਗਾਇਨ ਕੀਤਾ, ਅਰਦਾਸ ਕੀਤੀ। ਉਪਰੰਤ ਸਤਿਗੁਰਾਂ ਦੇ ਦਰਬਾਰ ਸਜੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੇ ਆਸਣ ਤੇ ਸੁਸ਼ੋਭਿਤ ਹਨ। ਆਪਾਂ ਸਾਰੇ ਸਿੱਖ ਰੂਪੀ ਬੱਚੇ, ਸ਼ਿਸ਼ ਰੂਪੀ ਬੱਚੇ, ਵਿਦਿਆਰਥੀ ਬਣ ਕੇ ਗੁਰੂ ਚਰਨਾਂ ਵਿੱਚ ਬੈਠ ਕੇ ਗੁਰਬਾਣੀ ਦਾ ਉਪਦੇਸ਼, ਗਿਆਨ ਜੋ ਇਹ ਪ੍ਰਾਪਤ ਹੋ ਰਿਹਾ ਹੈ, ਆਪਾਂ ਨੇ ਮਿਲ ਕਰਕੇ ਮਨ ਸਮਝਾਵਣ ਕਾਰਣੇ ਕਛੁਕ ਪੜੀਐ ਗਿਆਨ। ਜਿਤਨੀ ਗੁਰਬਾਣੀ ਹੈ ਸਾਰੀ ਆਪਾਂ ਨੂੰ ਗਿਆਨ, ਬੋਧ, ਸ਼ਾਂਤੀ ਬਖਸ਼ਿਸ਼ ਕਰਦੀ ਹੈ। ਲੋੜ ਹੈ ਗੁਰਮਤਿ ਅਨੁਸਾਰ, ਮਨ ਦੀ ਸੁੱਧੀ ਅਨੁਸਾਰ, ਸੁੱਧ ਬੁੱਧ ਦੇ ਨਾਲ ਬਾਣੀ ਉਚਾਰਨ ਕਰੀਏ, ਪੜ੍ਹੀਏ, ਗਾਇਨ ਕਰੀਏ, ਵਿਚਾਰੀਏ। ਫਿਰ ਸਾਧ ਸੰਗਤ ਜੀ ਪੂਰਾ ਪੂਰਾ ਗਿਆਨ ਗੁਰਬਾਣੀ ਦਾ ਆਪਣੇ ਹਿਰਦੇ ਵਿੱਚ ਗੁਰੂ ਕਿਰਪਾ ਸੇ ਮਹਾਂਪੁਰਖਾਂ ਦੇ ਉਪਦੇਸ਼ ਅਨੁਸਾਰ ਵਸ ਜਾਂਦਾ ਹੈ। ਕਿਉਂਕਿ ਗੁਰਬਾਣੀ ਦਾ ਇਹ ਉਚਾਰਨ ਕੀਤਾ ਹੋਇਆ ਸਤਿਗੁਰੂ ਜੀ ਦਾ ਸ਼ਬਦ ਹੈ, ਸਾਸਤ ਸਿਮਰਤ ਵੇਦ ਵਿਚਾਰੇ। ਛੇ ਸ਼ਾਸਤਰ ਹਨ, ਸਤਾਈ ਸਿਮਰਤੀਆਂ, ਅਠਾਰਾਂ ਪੁਰਾਣ, ਚਾਰ ਵੇਦ। ਜਿਤਨੇ ਵੀ ਧਾਰਮਿਕ ਗ੍ਰੰਥ ਹਨ, ਪਾਤਸ਼ਾਹ ਜੀ ਕਹਿੰਦੇ ਇਹ ਵਿਚਾਰ ਕੇ ਦੇਖੇ ਗਏ ਹਨ। ਸਾਸਤ ਸਿਮਰਤ ਵੇਦ ਵਿਚਾਰੇ, ਮਹਾਪੁਰਖ ਨੇ ਇਉਂ ਕਹਿਆ, ਬਿਨ ਹਰ ਭਜਨ ਨਹੀਂ ਛੁਟਕਾਰਾ, ਸੁਖ ਨਾ ਕਿਨਹੂ ਲਹਿਆ। ਪਾਤਸ਼ਾਹ ਜੀ ਕਹਿੰਦੇ ਇਹ ਅਸੀਂ ਵਿਚਾਰ ਕੇ ਤੱਤ ਕੱਢ ਕੇ ਦੇਖਿਆ ਹੈ ਕਿ ਬਿਨਾਂ ਭਜਨ ਤੋਂ, ਬਿਨਾਂ ਪਰਮਾਤਮਾ ਦੇ ਸਿਮਰਨ ਤੋਂ ਛੁਟਕਾਰਾ ਨਹੀਂ ਹੋ ਸਕਦਾ ਹੈ। ਇਸ ਵਾਸਤੇ ਸਿਮਰਨ ਦੀ ਜਾਚ, ਸਿਮਰਨ ਦੀ ਵਿਧੀ, ਸਿਮਰਨ ਕਰਨ ਦੇ ਢੰਗ ਤਰੀਕੇ ਕੌਣ ਦੱਸਦੇ ਨੇ? ਜਿਸ ਨੂੰ ਪੰਚਮ ਪਾਤਸ਼ਾਹ ਮਹਾਰਾਜ ਆਪਣੀ ਬਾਣੀ ਵਿੱਚ ਐਸਾ ਕਥਨ ਕਰਦੇ ਹਨ। ਪਰਉਪਕਾਰੀ ਆਏ ਤੇਰੇ ਜਨ, ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰਉਪਕਾਰੀ ਆਏ, ਪਰਉਪਕਾਰੀ ਆਏ, ਪਰਉਪਕਾਰੀ ਆਏ ਤੇਰੇ ਜਨ, ਪਰਉਪਕਾਰੀ ਆਏ।
ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ।
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ,
ਜੀ ਦਾਨ ਦੇ ਭਗਤੀ ਲਾਇਨ, ਜੀ ਦਾਨ ਦੇ ਭਗਤੀ ਲਾਇਨ।
ਹਰ ਸੋ ਲੈਣ ਮਲਾਏ, ਪਰ ਉਪਕਾਰੀ, ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ,
ਪਰ ਉਪਕਾਰੀ ਆਏ ਤੇਰੇ ਜਨ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ, ਤੇਰੇ ਜਨ ਪਰ ਉਪਕਾਰੀ ਆਏ।
ਤੇਰੇ ਜਨ ਪਰ ਉਪਕਾਰੀ ਆਏ। ਐਸੇ ਸਤਪੁਰਖ ਸੰਸਾਰ ਤੇ ਪਰਉਪਕਾਰ ਕਰਨ ਵਾਸਤੇ ਆਉਂਦੇ ਹਨ, ਸੰਸਾਰ ਨੂੰ ਨਿਰੰਕਾਰ ਦੇ ਨਾਲ ਜੋੜਨ ਵਾਸਤੇ ਆਉਂਦੇ ਹਨ। ਆਪਾਂ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਸ਼ਾਮ ਦੇ ਵੇਲੇ ਕੀਤਾ ਜਾਂਦਾ ਹੈ। ਪਾਤਸ਼ਾਹ ਜੀ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਦੇਹੁਰੀਆ ਦੇ ਅਰਥ ਵਿਦਵਾਨ ਬੇਅੰਤ ਕਰ ਦਿੰਦੇ ਹਨ। ਵਾਸਤਵ ਮੇ ਦੋ ਅਰਥ ਹੀ ਹਨ, ਇੱਕ ਦੇਹ ਮਨੁੱਖਾ ਦੇਹੀ ਪ੍ਰਾਪਤ ਹੋ ਜਾਣੀ, ਦੂਸਰਾ ਦੇਹੁਰੀ ਡੇਹਲੀ ਨੂੰ ਆਖਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਇੱਕ ਪਾਸੇ ਸੰਸਾਰ ਹੈ, ਇੱਕ ਪਾਸੇ ਨਿਰੰਕਾਰ ਹੈ। ਪਾਤਸ਼ਾਹ ਜੀ ਕਹਿੰਦੇ, ਹੇ ਜੀਵ, ਇਹ ਸੰਸਾਰ ਨੂੰ ਛੱਡ ਕੇ ਤੂੰ ਉਸ ਨਿਰੰਕਾਰ ਨੂੰ ਮਿਲਣਾ ਕਰ, ਉਹਦਾ ਨਾਮ ਜਪ ਕੇ ਉਹਦੇ ਵਿੱਚ ਅਭੇਦ ਹੋ ਜਾ। ਜਿਸ ਤਰ੍ਹਾਂ ਇੱਕ ਸੌ ਅੱਠ ਸੰਤ ਬਾਬਾ ਚਮਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰਬਾਣੀ ਦਾ ਫਰਮਾਨ ਹੈ, ਪਾਤਸ਼ਾਹ ਜੀ ਕਹਿੰਦੇ, ਸਤਿਗੁਰਾਂ ਦੀ, ਭਗਤ ਜਨਾਂ ਦੀ, ਸਤਪੁਰਖਾਂ ਦੀ ਜਿਹੜੀ ਸੇਵਾ ਹੈ, ਗਾਖੜੀ ਤੋਂ ਭਾਵ ਹੁੰਦਾ ਬੜੀ ਔਖੀ ਹੈ, ਪਰ ਜਿਹੜੇ ਕਰ ਲੈਂਦੇ ਨੇ ਉਹ ਫਿਰ ਸੁਖ ਸਾਰ ਹੋ ਜਾਂਦੀ ਹੈ। ਸੁੱਖਾਂ ਦਾ ਸਮੁੰਦਰ ਜੀਵਨ ਬਣ ਜਾਂਦਾ ਹੈ। ਆ ਲੋਕ ਵੀ ਪਰਲੋਕ ਵੀ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹ ਅਵਸਥਾ ਕਦੋਂ ਬਣਦੀ ਹੈ? ਜਦੋਂ ਸ਼ਿਸ਼ ਰੂਪੀ ਬੱਚਾ, ਸੇਵਕ ਰੂਪੀ ਬੱਚਾ ਆਪਣੇ ਗੁਰੂ ਪਿਤਾ ਦਾ ਬਚਨ ਸੱਤ ਕਰਕੇ ਮੰਨਦਾ ਹੈ। ਉਹ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਜਿਸ ਤਰ੍ਹਾਂ ਸੰਸਾਰੀ ਪ੍ਰਮਾਣ ਵੀ ਆਪਾਂ ਲਈਏ, ਗ੍ਰਸਤ ਜੀਵਨ ਵਿੱਚ ਬਾਲ ਬੱਚੇ ਹੁੰਦੇ ਨੇ, ਜਿਨ੍ਹਾਂ ਦੇ ਬੱਚੇ ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨਦੇ ਨੇ, ਹੁਕਮ ਵਿੱਚ ਰਹਿੰਦੇ ਹਨ।
ਸ੍ਰੇਸ਼ਟ ਮਾਰਗ ਤੇ ਚੱਲਦੇ ਨੇ, ਉਹਨਾਂ ਤੋਂ ਮਾਤਾ ਪਿਤਾ ਕੁਝ ਵੀ ਲੁਕਾ ਕੇ ਨਹੀਂ ਰੱਖਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਆਪਣੇ ਸਭਨਾਂ ਦੇ ਮਾਤਾ ਪਿਤਾ ਹਨ। ਅਰਦਾਸ ਵਿੱਚ ਵੀ ਕਿਹਾ ਜਾਂਦਾ ਹੈ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਖ ਘਨੇਰੇ। ਉਹਦੀ ਕਿਰਪਾ ਜਦੋਂ ਹੋ ਜਾਂਦੀ ਹੈ ਫਿਰ ਸੁਖ ਬੇਅੰਤ ਹੋ ਜਾਂਦੇ ਹਨ। ਜਦੋਂ ਜੀਵਨ ਸਫਲ ਹੋ ਗਿਆ ਫਿਰ ਸਾਰਾ ਹੀ ਸਾਧ ਸੰਗਤ ਜੀ ਸੰਸਾਰ ਤੇ ਆਇਆ ਸਫਲ ਹੋ ਜਾਂਦਾ ਹੈ। ਗੁਰਬਾਣੀ ਫਰਮਾਨ ਕਰਦੀ ਹੈ, ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਣੀਐ। ਆਏ ਬਸੈ ਸਾਧੂ ਕੈ ਸੰਗੇ, ਹਰ ਹਰ ਨਾਮ ਜਪਹੁ ਮਨ ਰੰਗੇ। ਸਾਧੂਆਂ ਦੇ ਨਾਲ ਮਿਲ ਕੇ ਸਾਧੂਆਂ ਦਾ ਉਪਦੇਸ਼ ਜੋ ਗੁਰਬਾਣੀ ਦੁਆਰਾ ਹੁੰਦਾ ਹੈ, ਉਸ ਨੂੰ ਕਮਾ ਕਰਕੇ ਆਪਣਾ ਸੰਸਾਰੀ ਜੀਵਨ ਦਾ ਜੀਵਨ ਜਿਹੜਾ ਹੈ ਇਹ ਸਫਲ ਹੋ ਸਕਦਾ ਹੈ। ਜਿਨ੍ਹਾਂ ਜਿਨ੍ਹਾਂ ਨੇ ਵੀ ਇੱਕ ਸੌ ਅੱਠ ਸੰਤ ਬਾਬਾ ਗੋਬਿੰਦ ਦਾਸ ਮਹਾਰਾਜ ਜੀਆਂ ਦੀ ਸੰਗਤ ਕੀਤੀ, ਜਦੋਂ ਕੀਰਤਨ ਕਰਦੇ ਉਹ ਖੜ੍ਹ ਕੇ ਕੀਰਤਨ ਕਰਿਆ ਕਰਦੇ ਸਨ। ਉਹਨਾਂ ਸਮਿਆਂ ਵਿੱਚ ਸਪੀਕਰ ਨਹੀਂ ਹੁੰਦੇ ਸਨ। ਹੁਣ ਤਾਂ ਅਸੀਂ ਠੋਲੇ ਮਾਰਦੇ ਰਹਿੰਦੇ ਹਾਂ, ਸਪੀਕਰ ਵਾਲੇ ਨੂੰ ਕਹਿੰਦੇ ਹਾਂ ਹੋਰ ਆਵਾਜ਼ ਖੋਲ੍ਹ ਦੇ। ਉਹਨਾਂ ਸਮਿਆਂ ਵਿੱਚ ਐਸੀ ਮਹਾਂਪੁਰਖਾਂ ਦੀ ਆਵਾਜ਼ ਹੁੰਦੀ ਸੀ ਕਿ ਬੜੀ ਦੂਰ ਦੂਰ ਤੱਕ ਉਹਨਾਂ ਦੀ ਆਵਾਜ਼ ਬਿਨਾਂ ਸਪੀਕਰ ਤੋਂ ਸਰਵਣ ਕਰਿਆ ਕਰਦੀਆਂ ਸੰਗਤਾਂ। ਇਸੇ ਤਰ੍ਹਾਂ ਸਿੱਖ ਰੂਪੀ ਬੱਚੇ ਦਾ ਜੀਵਨ ਉਹ ਗਾਇਨ ਕਰਕੇ ਦੱਸਿਆ ਕਰਦੇ ਗੁਰਬਾਣੀ ਦੁਆਰਾ ਕਿ ਜਿਹੜੀ ਪ੍ਰੇਮ ਵਾਲੀ ਗਲੀ ਹੈ ਇਹ ਬੜੀ ਔਖੀ ਹੈ। ਗੁਰਬਾਣੀ ਦਾ ਫਰਮਾਨ ਹੈ ਸਤਿਗੁਰੂ ਜੀ ਦਾ, ਜਾਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਉਂ ਮਹਾਂਪੁਰਖ ਉਹਨਾਂ ਦੇ ਸੇਵਕਾਂ ਨੇ ਦੱਸਿਆ, ਪੜ੍ਹਿਆ ਕਰਦੇ ਆਪਾਂ ਟੂਕ ਮਾਤਰ ਹੀ, ਕਿਉਂਕਿ ਸਮਾਂ ਨਹੀਂ, ਪੰਜ ਸੱਤ ਮਿੰਟ ਬਾਕੀ ਰਹਿ ਗਏ ਨੇ, ਸਮੇਂ ਦੇ ਅਨੁਸਾਰ ਸਮਾਪਤੀ ਕਰਨੀ ਹੈ। ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਜੀ ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ।
ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ,
ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ, ਪ੍ਰੇਮ ਵਾਲੀ ਗਲੀ ਵਿੱਚੋਂ
ਕੋਈ ਕੋਈ ਲੰਘਦਾ ਜੀ, ਕੋਈ ਕੋਈ ਲੰਘਦਾ, ਕੋਈ ਕੋਈ ਲੰਘਦਾ, ਕੋਈ ਕੋਈ ਲੰਘਦਾ,
ਕੋਈ ਕੋਈ ਲੰਘਦਾ, ਕੋਈ ਕੋਈ ਲੰਘਦਾ, ਕੋਈ ਕੋਈ ਲੰਘਦਾ,
ਕੋਈ ਕੋਈ ਲੰਘਦਾ। ਇਉਂ ਸਾਧ ਸੰਗਤ ਜੀ ਫਿਰ ਉਹ ਭਾਈ ਤਾਰੂ ਸਿੰਘ ਜੀ ਦੀ, ਭਾਈ ਮਨੀ ਸਿੰਘ ਜੀ ਦੀ ਨਾਲ ਦੀ ਨਾਲ ਵਿਚਾਰ ਕਰਦੇ ਕਿ ਕਿਸ ਤਰ੍ਹਾਂ ਉਹਨਾਂ ਨੇ ਖੋਪਰੀ ਲੁਹਾ ਦਿੱਤੀ, ਸਿੱਖੀ ਸਿਦਕ ਨੂੰ ਨਹੀਂ ਹਾਰੇ। ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾ ਦਿੱਤੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਵੀ ਪ੍ਰਮਾਣ ਦਿੰਦੇ। ਸਤਿਗੁਰੂ ਰਵਿਦਾਸ ਮਹਾਰਾਜ ਵੀ ਫਰਮਾਨ ਕਰਦੇ ਨੇ, ਸਾਚੀ ਪ੍ਰੀਤ ਹਮ ਤੁਮ ਸੋ ਜੋਰੀ, ਤੁਮ ਸੋ ਜੋਰ ਅਵਰ ਸੰਗ ਤੋਰੀ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਫਿਰ ਇਹੋ ਜਿਹੀ ਬਿਰਤੀ, ਇਹੋ ਜਿਹੀ ਅਵਸਥਾ ਬਣ ਜਾਂਦੀ ਹੈ, ਫਿਰ ਉਸ ਪਰਮੇਸ਼ਰ ਤੋਂ ਬਿਨਾਂ ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ। ਕਿਉਂਕਿ ਸਾਧ ਸੰਗਤ ਦੀ ਦ੍ਰਿਸ਼ਟੀ ਕਈ ਪ੍ਰਕਾਰ ਦੀ ਕਥਨ ਕੀਤੀ ਹੈ। ਇੱਕ ਚੰਮ ਦ੍ਰਿਸ਼ਟੀ ਹੁੰਦੀ ਹੈ, ਜਿਹੜੇ ਚੰਮ ਤੱਕ ਹੀ ਸੀਮਤ ਰਹਿੰਦੇ ਹਨ। ਦੂਸਰੀ ਸਾਧ ਸੰਗਤ ਜੀ ਸਮ ਦ੍ਰਿਸ਼ਟੀ ਹੁੰਦੀ ਹੈ, ਆਪਣੇ ਵਰਗਾ ਦੂਸਰੇ ਨੂੰ ਜਾਣਨਾ। ਜੇ ਆਪ ਨੂੰ ਦੁੱਖ ਹੈ, ਕਿਸੇ ਨੂੰ ਦੁੱਖ ਹੈ, ਉਸ ਨੂੰ ਆਪਣਾ ਦੁੱਖ ਸਮਝਣਾ। ਇੱਕ ਬ੍ਰਹਮ ਦ੍ਰਿਸ਼ਟੀ ਹੈ, ਜਿੱਥੇ ਜਾ ਕਰਕੇ ਬ੍ਰਹਮ ਦੀਸੈ ਬ੍ਰਹਮ ਸੁਣੀਐ, ਏਕ ਏਕ ਬਖਾਣੀਐ। ਉੱਥੇ ਫਿਰ ਉਸ ਦੀ ਇੱਕੋ ਆਵਾਜ਼ ਆਉਂਦੀ ਹੈ, ਜਿਸ ਨੂੰ ਤੀਸਰੇ ਪਾਤਸ਼ਾਹ ਮਹਾਰਾਜ ਕਥਨ ਕਰਦੇ ਨੇ। ਵੱਜਦਾ ਹੈ ਬਾਜਾ ਪੌਣ ਦਾ ਵਜਾਇਆ, ਵੱਜਦਾ ਹੈ ਬਾਜਾ ਪੌਣ ਦਾ ਵਜਾਇਆ।
ਬਾਜਾ ਪੌਣ ਦਾ ਵੱਜਦਾ ਹੈ ਬਾਜਾ ਪਾਉਣ ਦਾ ਵਜਾਇਆ।
ਜੀ ਵੱਜਦਾ ਹੈ ਬਾਜਾ ਪਾਉਣ ਦਾ ਵਜਾਇਆ, ਵੱਜਦਾ ਹੈ ਬਾਜਾ ਪਾਉਣ ਦਾ ਵਜਾਇਆ।
ਉਹ ਵੱਜਦਾ ਹੈ ਬਾਜਾ ਪਾਉਣ ਦਾ ਵਜਾਇਆ, ਵੱਜਦਾ ਹੈ ਬਾਜਾ ਪਾਉਣ ਦਾ ਵਜਾਇਆ।
ਇਉਂ ਸਤ ਸੰਗਤ ਜੀ ਫਿਰ ਐਸੇ ਮਹਾਂਪੁਰਖ ਜਿਹੜੇ ਹੁੰਦੇ ਨੇ ਜਿਨ੍ਹਾਂ ਦੀ ਆਪਾਂ ਯਾਦ ਵਿੱਚ ਬੈਠੇ ਹਾਂ, ਜਿਨ੍ਹਾਂ ਦੀ ਯਾਦ ਮਨਾਈ ਜਾ ਰਹੀ ਹੈ ਸਰੀਰ ਕਰਕੇ ਆਪਣੇ ਕੋਲੋਂ ਭਾਵੇਂ ਤੇਰਾਂ ਸਾਲ ਹੋ ਗਏ ਗਿਆ ਨੂੰ, ਪਰ ਸਾਧ ਸੰਗਤ ਜੀ ਆਤਮਾ ਕਰਕੇ, ਨਾਮ ਕਰਕੇ, ਗੁਣਾਂ ਕਰਕੇ ਉਹ ਆਪਣੇ ਵਿੱਚ ਹਾਜ਼ਰ ਹਨ। ਆਪਾਂ ਉਹਨਾਂ ਦੇ ਬਚਨਾਂ ਨੂੰ ਕਮਾ ਕਰਕੇ, ਉਹਨਾਂ ਦੇ ਗੁਣਾਂ ਨੂੰ ਯਾਦ ਕਰ ਕਰਕੇ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ। ਆਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਬਦ ਦੇ ਨਾਲ ਆਪਾਂ ਸ਼ੁਰੂਆਤ ਕੀਤੀ ਸੀ। ਹਮ ਸਰ ਦੀਨ ਦਿਆਲ ਨ ਤੁਮ ਸਰ ਆਪਤਿ ਯਾਰ ਕਾ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਮੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਪ ਜੀ ਨੂੰ ਰੰਧਾਵਾ ਜੀ ਸੈਕਟਰੀ ਸਾਹਿਬ ਇਤਿਹਾਸ ਬਾਰੇ, ਮਹਾਂਪੁਰਖਾਂ ਦੇ ਜੀਵਨ ਕਥਾ ਨਾਲ ਦੀ ਨਾਲ ਗ੍ਰਹਿਣ ਵੀ ਕਰਾਉਂਦੇ ਨੇ, ਸੰਗਤਾਂ ਵੀ ਜਾਣਦੀਆਂ ਹਨ। ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕਰਕੇ ਸਾਰਾ ਜੀਵਨ ਹੀ ਲੇਖੇ ਲਾ ਕਰਕੇ ਚਲੇ ਗਏ ਹਨ। ਸੋ ਆਓ ਸਾਧ ਸੰਗਤ ਜੀ, ਇਹ ਛੱਕਾ ਪੜ੍ਹ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਆਪਾਂ ਨੂੰ ਚਾਹੀਦਾ ਉਹਨਾਂ ਦੀ ਯਾਦ ਮਨਾਈ ਤਦ ਸਫਲ ਹੋਣੀ ਹੈ ਆਪਣੀ। ਆਪਾਂ ਔਗਣਾਂ ਦਾ ਤਿਆਗ ਕਰੀਏ, ਕੋਈ ਨਾ ਕੋਈ ਔਗਣ ਛੱਡ ਕੇ ਜਾਈਏ ਇੱਥੇ, ਗੁਣਾਂ ਨੂੰ ਗ੍ਰਹਿਣ ਕਰੀਏ। ਨਿੰਦਾ ਚੁਗਲੀ ਈਰਖਾ ਬਖੀਲੀ ਹੰਕਾਰ ਇਹਨਾਂ ਨੂੰ ਛੱਡ ਕੇ ਨਸ਼ਿਆਂ ਦਾ ਕਰੀਏ ਤਿਆਗ, ਗੁਰ ਉਪਦੇਸ਼ ਨੂੰ ਕਮਾਈਏ, ਗੁਰ ਉਪਦੇਸ਼ ਨੂੰ ਕਮਾ ਕਰਕੇ ਮਨ ਵਿੱਚ ਵਸਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੰਤ ਬਾਬਾ ਰਣਜੀਤ ਸਿੰਘ ਜੀ ਥਰੀਕੇ ਵਾਲੇ, ਬਾਬਾ ਸਵਰਨ ਸਿੰਘ ਜੀ, ਸਾਰੇ ਜਥੇ ਵੱਲੋਂ ਇਹ ਹਾਜ਼ਰੀ ਭਰੀ ਗਈ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਇਹ ਛੱਕੇ ਦੇ ਨਾਲ ਹੀ ਫਤਿਹ ਬੁਲਾਵਾਂਗੇ। ਪਿਆਰ ਦੇ ਨਾਲ ਸਾਰੇ ਇੱਕ ਆਵਾਜ਼ ਵਿੱਚ ਬੋਲਿਓ। ਜਿਨ ਅੰਤਰ ਗੁਰਮੁਖ ਪ੍ਰੀਤ ਹੈ ਹਰ ਰਖਣ ਹਾਰਾ, ਜਿਨ ਅੰਤਰ ਗੁਰਮੁਖ ਪ੍ਰੀਤ ਹੈ ਹਰ ਰਖਣ ਹਾਰਾ, ਤਿਨ ਕੀ ਨਿੰਦਾ ਕੋਈ ਕਿਆ ਕਰੇ।
ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝਖ ਮਾਰਾ। ਜਨ ਨਾਨਕ ਨਾਮ ਧਿਆਇਆ, ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ। ਜਨ ਨਾਨਕ ਨਾਮ ਧਿਆਇਆ, ਹਰ ਰਖਣ ਹਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਟੇਜ ਦੇ ਉੱਪਰ ਬਿਰਾਜਮਾਨ ਨੇ। ਮਹਾਪੁਰਸ਼ ਸੰਤ ਬਾਬਾ ਦੇਸਰਾਜ ਜੀ ਜੋ ਸਾਰੇ ਰੁਝੇਵਿਆਂ ਵੱਲ, ਸਾਰੇ ਹੀ ਜੋ ਅੱਜ ਦਾ ਬਰਸੀ ਸਮਾਗਮ ਹੈ ਉਹਦੀ ਦੇਖ ਰੇਖ ਕਰ ਰਹੇ ਆ, ਉਹ ਸਟੇਜ ਤੇ ਪਹੁੰਚੇ ਆ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਰਹੇ ਆ। ਉਹਨਾਂ ਦੇ ਨਾਲ ਸੰਤ ਬਾਬਾ ਗੁਰਮੀਤ ਦਾਸ ਜੀ ਹਾਜੀਪੁਰ ਵਾਲੇ, ਸੰਤ ਬਾਬਾ ਮਹਿੰਦਰਪਾਲ ਜੀ ਬੀਰਮਪੁਰ ਵਾਲੇ, ਸੰਤ ਬਾਬਾ ਲੱਡੂ ਜੀ, ਸੰਤ ਬਾਬਾ ਸੁਖਦੇਵ ਸਿੰਘ ਜੀ ਡੇਰਾ ਹਰਗੋਬਿੰਦਪੁਰਾ ਭੋਗਪੁਰ ਤੋਂ ਪਹੁੰਚੇ ਆ। ਮਹਾਂਪੁਰਸ਼ਾਂ ਦਾ ਜੀ ਆਇਆਂ ਆਖਦੇ ਆ। ਔਰ ਹੁਣ ਮੈਂ ਬੇਨਤੀ ਕਰਦਾ, ਜਿਹੜੀਆਂ ਸੰਗਤਾਂ ਵੱਲੋਂ ਸੈਂਤੀ ਸ਼੍ਰੀ ਅਖੰਡ ਜਾਪ ਕਰਵਾਏ ਆ ਮਹਾਂਪੁਰਸ਼ਾਂ ਦੇ ਸਮਾਗਮ।